ਸੁਣ ਪਾਇਲ ਨੀ ਸੁਣ ਕੰਗਣਾ,
ਸੁਣ ਪਾਇਲ ਨੀ ਸੁਣ ਕੰਗਣਾ,
ਸਾਡਾ ਹੱਕ ਅਸੀਂ ਐ ਮੰਗਣਾ,
ਸਾਡਾ ਹੱਕ ਅਸੀਂ ਐ ਮੰਗਣਾ,
ਚਾਹੇ ਸੂਲੀ ਪੈ ਜੇ ਟੰਗਣਾ,
ਚਾਹੇ ਪੈ ਜਾਏ ਸੂਲੀ ਟੰਗਣਾ, ਤੂੰ ਆਪਣੀ ਜੀਭ ਸੰਭਾਲ ਕੁੜੇ, ਜੇ ਹੋ ਗਏ ਤੇਰੇ ਨਾਲ ਸਿੱਧੇ ਬਹਿ ਪੱਟੇਂਗੀ ਵਾਲ ਕੁੜੇ।
ਸਾਡੇ ਪੰਜਾਬ ਦੇ ਵਿੱਚ ਕਹਿੰਦੇ ਨੇ ਕਿ ਜਦੋਂ ਨਵੀਂ ਨਵੀਂ ਖੋਤੀ ਥਾਣਿਓਂ ਆਂਦੀ ਹੈ ਨਾ, ਤੇ ਉਹ ਬੋਹੜ ਥੱਲੇ ਨਹੀਂ ਰੁਕਦੀ। ਅਸਲਾਮ ਅਲੈਕਮ, ਤੁਸੀਂ ਦੇਖ ਰਹੇ ਹੋ Ashraf Voice channel. ਸੱਜਣਾ, ਬੇਲੀਆਂ, ਮਿੱਤਰਾਂ ਤੇ ਮਾਵਾਂ ਤੇ ਭੈਣਾਂ ਨੂੰ ਇਸ ਚੈਨਲ ਤੇ ਜੀ ਆਇਆਂ ਨੂੰ। ਤੁਹਾਨੂੰ ਪਤਾ ਹੈ ਕਿ kangana ranaut ਨੂੰ ਲੈ ਕੇ ਜਿਹੜਾ ਉਹਨਾਂ ਦੇ ਮੂੰਹ ਦੇ ਉੱਤੇ ਕੁਲਵਿੰਦਰ ਕੌਰ ਨੇ ਥੱਪੜ ਮਾਰਿਆ, ਸੋਸ਼ਲ ਮੀਡੀਆ ਤੇ ਬੜੀ ਗਹਿਮਾ ਗਹਿਮੀ ਹੈ। ਤੇ ਇਸ ਜਿਹੜਾ ਥੱਪੜ ਵੱਜਿਆ, ਕੁਲਵਿੰਦਰ ਕੌਰ ਨੇ ਮਾਰਿਆ ਹੈ kangana ranaut ਨੂੰ, ਇਹਦੇ ਉੱਤੇ ਦੋ ਭੈਣਾਂ ਨੇ ਬੜਾ ਵਧੀਆ ਸੌਂਗ ਬਣਾਇਆ, ਬੜਾ ਵਧੀਆ ਗਾਣਾ ਬਣਾਇਆ ਤੇ ਬੜੀ ਜਿਹੜੀ ਹੈ ਨਾ ਉਹਦੇ ਅੰਦਰ kangana ranaut ਦਾ ਪਤਾ ਲਿਆ, ਉਹਦੀ ਲਤਾੜ ਕੀਤੀ ਹੈ। ਇਸ ਗਾਣੇ ਦੇ ਅੰਦਰ ਦੋਵਾਂ ਭੈਣਾਂ ਨੇ kangana ranaut ਦੀ ਬੜੀ ਖਾਤਰ ਖਾਹ ਕੀਤੀ ਹੈ। ਬੜਾ ਹੀ ਇਹ ਸੌਂਗ ਵਾਇਰਲ ਹੋ ਰਿਹਾ ਤੇ ਤੁਸੀਂ ਵੀ ਇਹਨੂੰ ਸੁਣੋ। ਤੇ ਤੁਹਾਨੂੰ ਇਹ ਸਾਰੇ ਰੌਲੇ ਦਾ ਪਤਾ ਹੈ ਕਿ ਜਿਹੜਾ kangana ranaut ਨੂੰ ਥੱਪੜ ਕਿਉਂ ਪਿਆ, ਪੈਣਾ ਚਾਹੀਦਾ ਸੀ ਕਿ ਨਹੀਂ ਪੈਣਾ ਚਾਹੀਦਾ ਸੀ। ਸਾਰੀ ਕਹਾਣੀ ਦਾ ਪਤਾ ਹੈ ਤੁਹਾਨੂੰ ਕਿ ਜਦੋਂ ਕਿਸਾਨਾਂ ਦਾ ਜਿਹੜਾ ਅੰਦੋਲਨ ਸੀ, ਕਿਸਾਨਾਂ ਦੇ ਅੰਦੋਲਨ ਤੇ ਇਹ kangana ranaut ਨੇ ਗੱਲ ਕੀਤੀ ਸੀ। ਜਦੋਂ ਗੌਰਮਿੰਟ ਨੇ ਜਿਹੜਾ ਉਹ ਜਿਨਸ ਲੈਣ ਤੋਂ ਇਨਕਾਰ ਕਰ ਦਿੱਤਾ ਸੀ, ਮਤਲਬ ਇਹ ਜਿਹੜੀ ਪੈਦਾਵਾਰ ਹੈ, ਤੇ ਉਸ ਵੇਲੇ ਜਿਹੜਾ ਉਹਨਾਂ ਨੇ ਧਰਨਾ ਦਿੱਤਾ ਸੀ ਤੇ ਉੱਥੇ। ਤੇ ਇਹ ਜਿਹੜੀ ਕੁਲਵਿੰਦਰ ਕੌਰ ਹੈ, ਇਹ ਜਿਹੜੀ CISF ਜਿਹੜੀ ਏਅਰਪੋਰਟ ਫੋਰਸ ਹੁੰਦੀ ਹੈ, ਉਹਦੇ ਅੰਦਰ ਕਾਂਸਟੇਬਲ ਨੇ। ਇਹਨਾਂ ਦੇ ਜਿਹੜੇ ਖਾਵੰਦ ਨੇ, ਉਹ ਵੀ CISF ਦੇ ਅੰਦਰ ਮੁਲਾਜ਼ਮ ਨੇ। ਤੇ ਇਹ ਕੁਲਵਿੰਦਰ ਕੌਰ ਨੇ ਜਿਹੜੀ, ਇਹਨਾਂ ਦੇ ਭਰਾ ਨੇ ਜਿਹੜੇ, ਉਹ ਕਿਸਾਨਾਂ ਦੇ ਲੀਡਰ ਨੇ, ਤੇ ਜਿਹੜੀ ਇਹਨਾਂ ਦੀ ਵਾਲਦਾ ਹੈ, ਮਾਂ ਹੈ, ਉਹ ਵੀ ਕਿਸਾਨਾਂ ਦੀ ਬੜੀ ਖੈਰ ਖਾਹ ਹੈ। ਤੇ ਉਸ ਅੰਦੋਲਨ ਦੇ ਅੰਦਰ ਇਹ ਕੁਲਵਿੰਦਰ ਕੌਰ ਦੀ ਮਾਂ ਜਿਹੜੀ ਉਹ ਆਪਣੀ ਪੂਰੀ ਫੈਮਿਲੀ ਦੇ ਨਾਲ ਜਾ ਕੇ ਉਸ ਮਤਲਬ ਇਹਤਜਾਜ ਦੇ ਅੰਦਰ ਸ਼ਾਮਲ ਹੋਈ ਸੀ। ਤੇ ਉਹ ਨਾ ਅਖਬਾਰ ਦੇ ਉੱਤੇ ਫੋਟੋ ਛਪੀ ਤੇ ਜਿਹਦੇ ਵਿੱਚ ਉਹ ਕੁਲਵਿੰਦਰ ਕੌਰ ਦੀ ਜਿਹੜੀ ਮਾਂ ਹੈ, ਉਹਦੀ ਵੀ ਫੋਟੋ ਸੀ। ਤੇ ਇਸ kangana ranaut ਨੇ ਟਵੀਟ ਕੀਤਾ ਉਸ ਅਖਬਾਰ ਤੇ, ਕਿਹਾ ਕਿ ਇਹ ਜਿਹੜੀਆਂ ਮਾਈਆਂ, ਇਹ ਜਿਹੜੀ ਮਾਈ ਸ਼ਾਮਲ ਹੈ ਮਤਲਬ ਇਹ ਪ੍ਰੋਟੈਸਟ ਦੇ ਅੰਦਰ, ਇਹ ਜਿਹੜੀਆਂ ਸਾਰੀਆਂ 100-100 ਰੁਪਏ ਲੈ ਕੇ ਉੱਥੇ ਮਤਲਬ ਆਈਆਂ ਨੇ, ਇਹਨਾਂ ਨੂੰ 100 ਰੁਪਏ ਦੇ ਕੇ ਜਿੱਥੇ ਮਰਜ਼ੀ ਅਵੇਲ ਕਰ ਲਓ, ਜਿੱਥੇ ਮਰਜ਼ੀ ਲੈ ਜਾਓ, ਐਵੇਂ ਦੀ ਗੱਲ ਕੀਤੀ। ਔਰ ਆਖਿਆ ਕਿ ਇਹ ਕੋਈ ਮਤਲਬ ਖੈਰ ਖਾਹੀ ਵਾਸਤੇ ਜਾਂ ਕਿਸਾਨਾਂ ਵਾਸਤੇ ਨਹੀਂ ਆਈਆਂ, ਬਲਕਿ ਇਹ ਫਸਾਦ ਫੈਲਾਉਣ ਵਾਸਤੇ ਆਈਆਂ ਨੇ। ਖਾਲਿਸਤਾਨੀ ਕਿਹਾ, ਯਾਨੀ ਫਸਾਦ ਫੈਲਾਉਣ ਵਾਲੀਆਂ, ਬਗਾਵਤ ਫੈਲਾਉਣ ਵਾਲੀਆਂ, ਯਾਨੀ ਐਵੇਂ ਦੇ ਅਲਫਾਜ਼ ਇਸਤੇਮਾਲ ਕੀਤੇ। ਤੇ ਜਦੋਂ ਜਿਹੜਾ ਬੰਦਾ ਜਿਸ ਬਾਰੇ 'ਚ ਕੋਈ ਕੁਰਬਾਨੀ ਦੇਵੇ ਤੇ ਉਹਦੀ ਕੁਰਬਾਨੀ ਦੇ ਉੱਤੇ ਕੋਈ ਗੱਲ ਕਰੇ ਤੇ ਬੜਾ ਗੁੱਸਾ ਆਉਂਦਾ ਹੈ। ਤੇ ਦੇਖੋ ਕਿ ਪਤਾ ਨਹੀਂ ਇਹ ਕੁਲਵਿੰਦਰ ਕੌਰ ਦੇ ਜ਼ਿਹਨ ਦੇ ਵਿੱਚ ਕਦੋਂ ਦਾ ਗੁੱਸਾ ਸੀ।
ਤੇ ایہہ دو ਬੱਚਿਆਂ ਦੀ ਮਾਂ ਹੈ ਤੇ 35 ਸਾਲ ਇਹਨਾਂ ਦੀ ਉਮਰ ਹੈ ਤੇ 15 ਸਾਲ ਹੋ ਗਏ, 20 ਸਾਲ ਦੇ ਵਿੱਚ ਭਰਤੀ ਹੋ ਗਈਆਂ ਨੇ ਤੇ 15 ਸਾਲ ਜਿਹੜਾ ਇਹਨਾਂ ਨੂੰ ਹੋ ਗਿਆ ਸਰਵਿਸ ਕਰਦਿਆਂ ਹੋਇਆਂ ਤੇ ਦੋ ਬੱਚਿਆਂ ਦੀ ਮਾਂ ਹੈ ਤੇ ਬੜੀ ਇਹਨਾਂ ਦੀ ਪ੍ਰੈਕਟਿਸ ਹੈ। ਤੇ ਇਹ ਜਿਹੜੀਆਂ kangana ranaut ਹੈ, ਇਹ ਜਿਹੜਾ ਹਿਮਾਚਲ ਪ੍ਰਦੇਸ਼ ਸੂਬਾ ਹੈ, ਉਹਦੇ ਵਿੱਚੋਂ ਇੱਕ ਜਗ੍ਹਾ ਮੰਡੀ, ਉੱਥੋਂ ਇਹ ਮੰਤਰੀ ਬਣੀਆਂ ਨੇ ਤੇ ਅਗਲੇ ਦਿਨ ਹੀ ਜਿਹੜਾ ਹੈ ਨਾ ਇਹ ਦਿੱਲੀ ਜਾ ਰਹੀਆਂ ਨੇ। ਉਹ ਨਾ ਬੜੀ ਠਾਹ ਸੀ ਕਿ ਜਦੋਂ ਬਣਦੀ ਏ, ਮਤਲਬ ਆਪਣਾ ਆਪ ਵਹਾਣ ਵਾਸਤੇ ਦਿੱਲੀ ਜਾ ਰਹੀ ਹੈ, ਆਪਣੇ ਮਤਲਬ ਇਹ ਸਾਰੀ ਪਾਰਟੀ, ਲੁੰਡ ਪਾਰਟੀ ਨਾਲ ਏ ਤੇ ਜਾ ਰਹੀਆਂ ਨੇ। ਉਹ ਕਹਿੰਦੇ ਆ ਨਾ, ਸਾਡੇ ਪੰਜਾਬ ਦੇ ਵਿੱਚ ਕਹਿੰਦੇ ਨੇ ਕਿ ਜਦੋਂ ਨਵੀਂ ਨਵੀਂ ਖੋਤੀ ਥਾਣਿਓਂ ਆਂਦੀ ਹੈ ਨਾ, ਤੇ ਉਹ ਬੋਹੜ ਥੱਲੇ ਨਹੀਂ ਰੁਕਦੀ। ਮਤਲਬ ਉਹ ਦੂਜੀ ਖੋਤੀਆਂ ਦੇ ਨਾਲ ਨਹੀਂ ਰੁਕਦੀ, ਆਪਣੇ ਆਪ ਨੂੰ ਅਲੱਗਾ ਸਮਝਦੀ ਏ, ਜਾਂ ਉਹ ਮਤਲਬ ਕੋਈ ਸ਼ਹਿਰੋਂ ਖੋਤੀ ਆ ਜਾਏ ਨਾ, ਤੇ ਉਹ ਦੂਜੀਆਂ ਪਿੰਡ ਵਾਲੀਆਂ ਖੋਤੀਆਂ ਦੇ ਨਾਲ ਨਹੀਂ ਖਲੋਂਦੀ। ਤੇ ਇਹ ਦਿੱਲੀ ਜਾ ਰਹੀ ਏ। ਤੇ ਇਹ ਕੁਲਵਿੰਦਰ ਕੌਰ ਨੇ ਪੁੱਛਿਆ ਕਿ ਤੁਸੀਂ ਮਤਲਬ ਇਹ kangana ranaut ਹੋ? ਉਹਨਾਂ ਨੇ ਆਖਿਆ ਕਿ ਨਵੀਂ ਨਵੀਂ ਮੈਂ ਪ੍ਰਧਾਨ ਮੰਤਰੀ ਬਣੀ ਹਾਂ ਤੇ ਮੇਰੇ ਕੋਲ ਇਹਨਾਂ ਨੂੰ ਕੋਈ ਮਤਲਬ ਇੰਟਰਵਿਊ ਲੈਣਾ ਹੋਏਗਾ, ਆਟੋਗ੍ਰਾਫ ਲੈਣਾ ਹੋਏਗਾ, ਇਹ ਨਹੀਂ ਪਤਾ ਕਿ ਹੈਂਡਗ੍ਰਾਫ ਮਿਲੇਗਾ। ਤੇ ਕੁਲਵਿੰਦਰ ਕੌਰ ਨੇ ਇਹਨਾਂ ਦੇ ਮੂੰਹ ਦੇ ਉੱਤੇ ਹੈਂਡਗ੍ਰਾਫ ਦੇ ਦਿੱਤਾ ਤੇ ਉਹਨਾਂ ਨੇ ਮਤਲਬ ਇਹਨਾਂ ਨੇ ਥੱਪੜ ਰਸੀਦ ਕੀਤਾ। ਤੇ ਇਸ ਗੱਲ ਨੂੰ ਲੈ ਕੇ ਪੰਜਾਬ ਵਾਲਿਆਂ ਨੇ, ਇੱਧਰਲੇ ਪੰਜਾਬ ਤੇ ਉੱਧਰਲੇ ਪੰਜਾਬ ਵਾਲਿਆਂ ਨੇ ਬੜੀ ਮਤਲਬ ਇਹ ਇਸ ਗੱਲ ਨੂੰ ਸਰਾਹਿਆ ਤੇ ਬੜੇ ਲੋਕਾਂ ਨੇ ਮਤਲਬ ਇਹ ਇਨਾਮ ਦੇਣ ਦੀ ਆਫਰ ਕੀਤੀ ਹੈ ਇਸ ਮਤਲਬ ਕੁਲਵਿੰਦਰ ਕੌਰ ਨੂੰ। ਤੇ ਬਹਰਹਾਲ ਉਹਨਾਂ ਨੂੰ ਸਸਪੈਂਡ ਵੀ ਕਰ ਦਿੱਤਾ ਗਿਆ। ਅੱਗੇ ਕੀ ਬਣਦਾ ਹੈ ਉਹਨਾਂ ਦੀ ਜੌਬ ਦੇ ਬਾਰੇ 'ਚ, ਉਹਨਾਂ ਨੂੰ ਆਇਆ ਕਿ ਟਰਮੀਨੇਟ ਕਰਤਾ ਜਾਂਦਾ ਹੈ ਜਾਂ ਉਹਨਾਂ ਨੂੰ ਸਸਪੈਂਡ ਹੀ ਰੱਖਿਆ ਜਾਂਦਾ ਹੈ। ਤੇ ਬਹੁਤ ਸਾਰੇ ਲੋਕਾਂ ਨੇ ਮਤਲਬ ਉਹਨਾਂ ਦਾ ਕੇਸ ਲੜਨ ਵਾਸਤੇ ਆਫਰ ਕੀਤੀ ਹੈ, ਕਿਸੇ ਨੇ ਲੱਖ, ਕਿਸੇ ਨੇ 2 ਲੱਖ, ਕਿਸੇ ਨੇ 5 ਲੱਖ ਇਨਾਮ ਦੇਣ ਦੀਆਂ ਵੀ ਆਫਰਾਂ ਕਰ ਦਿੱਤੀਆਂ ਨੇ। ਤੇ ਮੈਂ ਲੈ ਕੇ ਆਇਆ ਇਸ ਬਾਰੇ 'ਚ, ਇਹ ਬੜੀ ਮਤਲਬ ਵਧੀਆ ਗੱਲ ਹੈ ਕਿ ਦੋ ਭੈਣਾਂ ਨੇ ਬੜਾ ਵਧੀਆ ਸੌਂਗ ਬਣਾ ਦਿੱਤਾ ਹੈ ਇਹਦੇ ਉੱਤੇ, ਤੇ ਉਹਨਾਂ ਨੇ ਵੀ ਆਪਣਾ ਹਿੱਸਾ ਪਾਇਆ ਤੇ ਬੜਾ ਮਜ਼ੇ ਵਾਲਾ ਸੌਂਗ ਹੈ। ਆਪਾਂ ਇਸ ਸੌਂਗ ਨੂੰ, ਛੋਟਾ ਜਿਹਾ ਸੌਂਗ ਹੈ, ਤੇ ਉਸ ਤੋਂ ਬਾਅਦ ਮਜ਼ੀਦ ਗੱਲਬਾਤ ਕਰਦੇ ਹਾਂ, ਵੀਡੀਓ ਸਟਾਰਟ ਕਰਦੇ ਹਾਂ।
ਨੀ ਸੁਣ ਪਾਇਲ, ਨੀ ਸੁਣ ਕੰਗਣਾ,
ਸੁਣ ਪਾਇਲ ਨੀ ਸੁਣ ਕੰਗਣਾ,
ਸਾਡਾ ਹੱਕ ਅਸੀਂ ਐ ਮੰਗਣਾ,
ਸਾਡਾ ਹੱਕ ਅਸੀਂ ਐ ਮੰਗਣਾ,
ਚਾਹੇ ਸੂਲੀ ਪੈ ਜੇ ਟੰਗਣਾ,
ਚਾਹੇ ਪੈ ਜਾਏ ਸੂਲੀ ਟੰਗਣਾ, ਤੂੰ ਆਪਣੀ ਜੀਭ ਸੰਭਾਲ ਕੁੜੇ, ਜੇ ਹੋ ਗਏ ਤੇਰੇ ਨਾਲ ਸਿੱਧੇ ਬਹਿ ਪੱਟੇਂਗੀ ਵਾਲ ਕੁੜੇ, ਜੇ ਹੋ ਗਏ ਤੇਰੇ ਨਾਲ ਸਿੱਧੇ ਤੂੰ ਬਹਿ ਪੱਟੇਂਗੀ ਵਾਲ ਕੁੜੇ। ਤੈਨੂੰ ਸ਼ਰਮ ਰਤਾ ਨਾ ਆਈ, ਤੂੰ ਔਰਤ ਹੋ ਕੇ ਨਿੰਦੀ ਮਾਈ।
ਤੈਨੂੰ ਸ਼ਰਮ ਰਤਾ ਨਾ ਆਈ, ਤੂੰ ਔਰਤ ਹੋ ਕੇ ਨਿੰਦੀ ਮਾਈ।
ਉਹਦੀ ਸੌ ਤੂੰ ਕੀਮਤ ਲਾਈ, ਉਹਦੀ 100 ਤੂੰ ਕੀਮਤ ਲਾਈ, ਜਜ਼ਬਾ ਹੱਟੀਏ ਵਿਕਦਾ ਨਹੀਂ।
ਅਸੀਂ ਭੈਣ ਭਾਈ ਸਭ ਇਕੱਠੇ, ਤੂੰ ਸਾਡੇ ਮੂਹਰੇ ਟਿਕਣਾ ਨਹੀਂ। ਅਸੀਂ ਭੈਣ ਭਾਈ ਸਭ ਇਕੱਠੇ, ਤੂੰ ਸਾਡੇ ਮੂਹਰੇ ਟਿਕਣਾ ਨਹੀਂ।
ਸਾਡਾ ਹੱਕ ਅਸੀਂ ਐ ਮੰਗਣਾ,
ਚਾਹੇ ਸੂਲੀ ਪੈ ਜੇ ਟੰਗਣਾ।
ਚਾਹੇ ਪੈ ਜਾਏ ਸੂਲੀ ਟੰਗਣਾ, ਤੂੰ ਆਪਣੀ ਜੀਭ ਸੰਭਾਲ ਕੁੜੇ। ਜੇ ਹੋ ਗਏ ਤੇਰੇ ਨਾਲ ਸਿੱਧੇ, ਬਹਿ ਪੱਟੇਂਗੀ ਵਾਲ ਕੁੜੇ। ਜੇ ਹੋ ਗਏ ਤੇਰੇ ਨਾਲ ਸਿੱਧੇ, ਤੂੰ ਬਹਿ ਪੱਟੇਂਗੀ ਵਾਲ ਕੁੜੇ। ਤੈਨੂੰ ਸ਼ਰਮ ਰਤਾ ਨਾ ਆਈ, ਤੂੰ ਔਰਤ ਹੋ ਕੇ ਨਿੰਦੀ ਮਾਈ।
ਤੈਨੂੰ ਸ਼ਰਮ ਰਤਾ ਨਾ ਆਈ, ਤੂੰ ਔਰਤ ਹੋ ਕੇ ਨਿੰਦੀ ਮਾਈ।
ਉਹਦੀ 100 ਤੂੰ ਕੀਮਤ ਲਾਈ, ਉਹਦੀ 100 ਤੂੰ ਕੀਮਤ ਲਾਈ, ਜਜ਼ਬਾ ਹੱਟੀਏ ਵਿਕਦਾ ਨਹੀਂ।
ਅਸੀਂ ਭੈਣ ਭਾਈ ਸਭ ਇਕੱਠੇ, ਤੂੰ ਸਾਡੇ ਮੂਹਰੇ ਟਿਕਣਾ ਨਹੀਂ। ਅਸੀਂ ਭੈਣ ਭਾਈ ਸਭ ਇਕੱਠੇ, ਤੂੰ ਸਾਡੇ ਮੂਹਰੇ ਟਿਕਣਾ ਨਹੀਂ।
ਲੈ ਜੀ, ਇਹ ਦੋਵਾਂ ਭੈਣਾਂ ਨੇ ਬੜੇ ਖੂਬਸੂਰਤ ਅੰਦਾਜ਼ 'ਚ ਜਿਹੜਾ ਉਹ ਜਵਾਬ ਦਿੱਤਾ ਹੈ kangana ranaut ਨੂੰ। ਸੋਸ਼ਲ ਮੀਡੀਆ ਤੇ ਬਹੁਤ ਸਾਰੇ ਲੋਕਾਂ ਨੇ ਜਵਾਬ ਦਿੱਤਾ ਹੈ kangana ranaut ਨੂੰ ਤੇ ਉਹਨੂੰ ਖਰੀਆਂ ਖਰੀਆਂ ਸੁਣਾਈਆਂ ਨੇ, ਲੇਕਿਨ ਜਿਹੜਾ ਇਹਨਾਂ ਦਾ ਜਵਾਬ ਦੇਣ ਦਾ ਸਟਾਈਲ ਹੈ ਨਾ, ਜਿਹੜਾ ਇਹਨਾਂ ਨੇ ਖਰੀਆਂ ਖਰੀਆਂ ਸੁਣਾਈਆਂ ਹੈ ਨਾ, ਤੇ ਇਹ ਤਾਂ ਬੜਾ ਅਨੋਖਾ ਹੀ ਮਤਲਬ ਸਟਾਈਲ ਹੈ ਕਿ ਤੂੰ ਆਪਣੀ ਸੰਭਾਲ ਜ਼ਬਾਨ ਕੁੜੇ। ਤੇ ਮਤਲਬ ਜਿਹੜੀ ਇਹਨਾਂ ਨੇ 100-100 ਰੁਪਏ ਕੀਮਤ ਲਾਈ ਹੈ, ਉਹ ਸਾਰਾ ਮਤਲਬ ਬੜੇ ਅੱਛੇ ਅੰਦਾਜ਼ ਨਾਲ ਇਹਨਾਂ ਨੇ ਜਵਾਬ ਦਿੱਤਾ ਹੈ ਕਿ ਇਸ ਜਜ਼ਬੇ ਦੀ ਯਾਨੀ ਕੋਈ ਕੀਮਤ ਨਹੀਂ, ਤੂੰ 100-100 ਰੁਪਏ ਦੀ ਕੀਮਤ ਲਾਣ ਡਈ ਹੈ, ਤੂੰ ਆਪਣੀ ਜਿਹੜੀ ਹੈ ਜ਼ਬਾਨ ਸੰਭਾਲ ਕੁੜੇ। ਔਰ ਸਾਡਾ ਹੱਕ ਮੰਗਣਾ ਜਿਹੜਾ ਉਹ ਸਾਡਾ ਮਤਲਬ ਇਹ ਆਪਦਾ ਹੱਕ ਮੰਗਣਾ ਸਾਡੇ ਵਾਸਤੇ ਜਾਇਜ਼ ਹੈ। ਅਸੀਂ ਇਸ ਬਾਰੇ 'ਚ ਸਾਨੂੰ ਭਾਵੇਂ ਇਸ ਦੇ ਬਾਰੇ 'ਚ ਸੂਲੀ ਤੇ ਚੜ੍ਹਨਾ ਪਵੇ ਤੇ ਲੇਕਿਨ ਤੂੰ ਆਪਣੀ ਜ਼ਬਾਨ ਸੰਭਾਲ ਕੁੜੇ, ਤੂੰ ਜਿਹੜਾ ਨਾ ਸਾਡੇ ਬੂਹੇ ਅੱਗੋਂ ਨਾ ਲੰਘੀਂ, ਆਪਣੀ ਜ਼ਬਾਨ ਸੰਭਾਲ। ਤੇ ਜਿਹੜਾ ਨਾ ਅਗਰ ਮਤਲਬ ਅਸੀਂ ਸਿੱਧੇ ਹੋ ਗਏ ਤੇ ਤੂੰ ਆਪਦੇ ਵਾਲ ਪਰਤਦੀ ਰਹੇਂਗੀ। ਤੂੰ ਆਪਦੀ ਯਾਨੀ ਜ਼ਬਾਨ ਨੂੰ ਦੂਜੇ ਲਫ਼ਜ਼ਾਂ 'ਚ ਇਹ ਕਿਹਾ ਕਿ ਇਹਨਾਂ ਦੋਵਾਂ ਭੈਣਾਂ ਨੇ ਕਿ ਆਪਣੀ ਜ਼ਬਾਨ ਨੂੰ ਲਗਾਮ ਦੇ ਕੇ ਰੱਖ। ਪੰਜਾਬੀ ਦੇ ਵਿੱਚ ਇਹ ਕਹਿੰਦੇ ਕਿ ਆਪਣੀ ਜ਼ਬਾਨ ਨੂੰ, ਜਿਹੜਾ ਜ਼ਬਾਨ ਦਰਾਜ਼ੀ ਕਰੇ ਨਾ, ਉਹਨੂੰ ਕਹਿੰਦੇ ਨੇ ਆਪਣੀ ਜ਼ਬਾਨ ਨੂੰ ਲਗਾਮ ਦੇ ਕੇ ਰੱਖ, ਕੰਟਰੋਲ ਕਰਕੇ ਰੱਖ। ਤੇ ਜਿਹੜਾ ਇਹਨਾਂ ਨਾਲ ਮਤਲਬ ਹੋਇਆ ਹੈ, ਜ਼ਿੰਦਗੀ ਭਰ ਯਾਦ ਰੱਖਣਗੀਆਂ। ਫਿਲਮਾਂ ਦੇ ਅੰਦਰ ਤੇ ਇਹਨਾਂ ਨੇ ਮਤਲਬ ਬਹੁਤ ਸਾਰੇ ਹੀਰੋਆਂ ਨੂੰ, ਵਿਲਨਾਂ ਨੂੰ ਥੱਪੜ ਮਾਰੇ ਨੇ, ਲੇਕਿਨ ਹਕੀਕੀ ਤੌਰ ਤੇ ਅੱਜ ਇਹਨਾਂ ਨੂੰ ਪਹਿਲੀ ਵਾਰੀ ਜਿਹੜਾ ਉਹ ਥੱਪੜ ਰਸੀਦ ਹੋਇਆ ਹੈ। ਇਹਨਾਂ ਨੂੰ ਪਤਾ ਲੱਗਿਆ ਹੋਏਗਾ ਕਿ ਫਿਲਮ ਦੀ ਜ਼ਬਾਨ ਜਿਹੜੀ ਉਹ ਹੋਰ ਹੈ, ਸਿਆਸਤ ਦੀ ਜ਼ਬਾਨ ਜਿਹੜੀ ਉਹ ਬੜੀ ਸੰਭਾਲ ਕੇ ਇਸਤੇਮਾਲ ਕਰਨੀ ਪੈਂਦੀ ਹੈ। ਤੇ ਜਿਹੜਾ ਵਾਕਿਆ ਚੰਡੀਗੜ੍ਹ ਏਅਰਪੋਰਟ ਤੇ ਆਇਆ, ਇਹ ਜਿਹੜਾ ਉਹ ਰਹਿੰਦੀ ਦੁਨੀਆ ਤੱਕ ਇਹਨਾਂ ਨੂੰ ਯਾਦ ਰਹੇਗਾ ਔਰ ਉਮੀਦ ਹੈ ਕਿ ਆਇੰਦਾ ਜਿਹੜੀ ਉਹ ਆਪਣੀ ਜ਼ਬਾਨ ਨੂੰ ਸੰਭਾਲ ਕੇ ਇਸਤੇਮਾਲ ਕਰਨਗੀਆਂ। ਤੇ ਇਸ ਬਾਰੇ ਤੁਸੀਂ ਕੀ ਸੋਚਦੇ ਹੋ? ਤੇ ਇਹਨਾਂ ਦੋਵਾਂ ਭੈਣਾਂ ਨੇ ਜਿਹੜਾ ਆਪਣਾ ਗਾਣਾ, ਮਤਲਬ ਗਾਣੇ 'ਚ ਆ ਕੇ ਗਾਣੇ ਦੀ ਸ਼ਕਲ 'ਚ ਜਵਾਬ ਦਿੱਤਾ ਹੈ, ਇਹਦੇ ਬਾਰੇ 'ਚ ਤੁਸੀਂ ਕੀ ਸੋਚਦੇ ਹੋ? ਤੇ ਆਪਣਾ ਕੰਪਲੀਮੈਂਟ, ਆਪਣੀ ਰਾਏ ਜ਼ਰੂਰ ਦਿਆ ਜੇ ਕਮੈਂਟ ਬਾਕਸ ਦੇ ਅੰਦਰ ਲਾਜ਼ਮੀ ਜਿਹੜਾ ਨਾ ਆਪਣਾ ਦੱਸਣਾ ਕਿ ਜਿਹੜਾ ਇੱਕ ਕੁਲਵਿੰਦਰ ਕੌਰ ਨੇ ਥੱਪੜ ਮਾਰਿਆ, ਆਇਆ ਕਿ ਠੀਕ ਕੀਤਾ ਜਾਂ ਗਲਤ ਕੀਤਾ। ਕਮੈਂਟ ਬਾਕਸ ਦੇ ਅੰਦਰ ਆ ਕੇ ਜ਼ਰੂਰ ਦੱਸਣਾ। ਵੀਡੀਓ ਅੱਛੀ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਕਰ ਦੇਣਾ ਔਰ ਪੰਜ ਪੰਜ ਬੰਦਿਆਂ ਨੂੰ ਸ਼ੇਅਰ ਜ਼ਰੂਰ ਕਰਨਾ। ਤੇ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।